ਤੇ ਲਓ ਵੀਰ ਜੀ, ਆਪਾਂ ਆ ਗਏ ਹੁਣ ਛਾਉਣੀ ਏਰੀਆ, ਕਹਿੰਦੇ ਕੈਂਟ ਵਾਲੇ ਬੰਨੇ। ਇੱਧਰ ਦੀ ਕੁਆਲਿਟੀ ਇਹ ਵੱਖਰੀ ਹੈਗੀ ਆ। ਬੜਾ ਵਧੀਆ ਸਾਫ ਸੁਥਰਾ ਇਲਾਕਾ ਹੈਗਾ। ਇਲਾਕਾ ਹੈ ਵੈਸੇ ਆਰਮੀ ਇਲਾਕਾ, ਪਰ ਇਲਾਕਾ ਬਹੁਤ ਵਧੀਆ ਹੈਗਾ। ਇੱਕ ਤੁਹਾਨੂੰ ਮੈਂ ਚੀਜ਼ ਵਿਖਾਉਣਾ ਇੱਥੇ, ਉਹ ਇਸ ਤਰ੍ਹਾਂ ਵੀ ਇੱਥੋਂ ਦੇ ਜਿਹੜੇ ਲੋਕ ਆ ਨਾ, ਉਹ ਗਰੀਬ ਨੂੰ ਕੱਪੜਾ ਦਾਨ ਕਰਦੇ ਆ ਇਸ ਜਗ੍ਹਾ 'ਤੇ। ਐਸੀ ਜਗ੍ਹਾ 'ਤੇ ਕੱਪੜਾ ਦਾਨ ਕਰਦੇ ਆ ਤੇ ਜਿਹੜੇ ਆਹ ਜਿਹੜੇ ਹੈਗੇ ਨਾ, ਇਹ ਚੁੱਕ ਕੇ ਇੱਥੋਂ ਲੈ ਜਾਂਦੇ ਆ ਤੇ ਫਿਰ ਦਿੰਦੇ ਵੇਚ ਅਗਾੜੀ। ਯਾਨੀ ਕਿ ਮਾਤੜ ਬੰਦੇ ਨੂੰ ਜਾਂ ਕਿਸੇ ਨੂੰ ਜ਼ਰੂਰਤ ਹੁੰਦੀ ਨਾ, ਤੇ ਉਹਦੇ ਹੱਥ ਨਹੀਂ ਕੱਖ ਵੀ ਆਉਣ ਦਿੰਦੇ। ਇਮਾਰਤਾਂ ਕਿੱਡੀਆਂ ਕਿੱਡੀਆਂ ਸੋਹਣੀਆਂ ਇਮਾਰਤਾਂ ਹੈਗੀਆਂ ਪੁਰਾਣੀਆਂ। ਅੱਜ ਤੋਂ ਲੇਕਿਨ 50 ਜਾਂ 60 ਸਾਲ ਪੁਰਾਣੀ ਇਮਾਰਤ ਹੋਣੀ ਹੈ। ਅੰਮ੍ਰਿਤਸਰ ਕੈਂਟ ਗੇਟ ਨੰਬਰ 2। ਪਤਾ ਨਹੀਂ ਕਿਉਂ ਲੋਕੀ ਇੱਦਾਂ ਕਰਦੇ ਆ। ਆਰਮੀ ਦੀ ਗੱਡੀ ਆ ਰਹੀ ਸੀ, ਪਰ ਉਹਦੀ ਮੈਂ ਵੀਡੀਓ ਵਿੱਚ ਨਹੀਂ ਲਈ। ਕਿਉਂਕਿ ਇਹ ਅਸੂਲਾਂ ਦੇ ਬਰਖਲਾਫ ਹੈਗਾ।
ਲਾਲਾ ਜੀ, ਜਾਮਨੂੰ ਦਾ ਕੀ ਰੇਟ ਜੋ?
ਜਾਮੁਨ 50 ਰੁਪਇਆ ਪਾ।
50 ਰੁਪਈਏ ਪਾ, 200 ਰੁਪਈਏ ਕਿਲੋ। ਤੇ ਚੱਲੀ ਜਾਂਦਾ ਕੰਮ? ਕੰਮ ਚੱਲੀ ਜਾਂਦਾ ਵਧੀਆ। ਇਹ ਇੱਕ ਮੇਰੇ ਖਿਆਲ ਨਾਲ ਇੱਧਰ ਦਾ ਤਾਂ ਹੈ ਨਹੀਂ ਵੈਸੇ, ਕੋਈ ਬਿਹਾਰੀ, ਕੋਈ ਯੂਪੀ ਦਾ ਲੱਗਦਾ ਵਾ। ਇਹ ਰੋਡ ਦੀ ਵੀਡੀਓ ਤੇ ਬਣਾਉਣ ਡਿਆ ਵਾਂ, ਪਰ ਮੈਂ ਕਿਸੇ ਛਾਉਣੀ ਦੀ ਵੀਡੀਓ ਨਹੀਂ ਵਿੱਚ ਬਣਾ ਸਕਦਾ, ਕਿਉਂਕਿ ਮੈਂ ਅੱਗੇ ਵੀ ਕਿਹਾ ਸੀ ਕਿ ਅਸੂਲਾਂ ਦੇ ਬਰਖਲਾਫ ਚੀਜ਼ਾਂ ਹੈਗੀਆਂ, ਪਰ ਥੋੜ੍ਹੀ ਮੈਂ ਸ਼ੋਰਟ ਦੇਵਾਂਗਾ। ਇਹ ਆਪਣੇ ਪੋਸਟਰ ਲੱਗੇ ਇਹਨਾਂ ਦੇ। ਅਗਲੇ ਬੰਨੇ ਕੈਂਟ ਦਾ ਪੋਸਟਰ ਹੈਗਾ, "Thanks for your visit." Block number C, cold centre army ਦਾ। ਤੇ ਇੱਥੇ ਆਪਣੇ ਉਹ ਟੈਸਟ ਹੁੰਦੇ ਆ ਆਰਮੀ ਦੇ, ਜਿਹੜੇ ਕਿ ਆਰਮੀ 'ਚ ਬੱਚੇ ਭਰਤੀ ਹੁੰਦੇ ਨਾ, ਐਸੀ ਜਗ੍ਹਾ ਤੇ ਆ ਕੇ ਉਹ ਟੈਸਟ ਹੁੰਦਾ ਵਾ ਉਹਨਾਂ ਦਾ। ਇਹ ਤੋਂ ਅਗਾੜੀ ਫਿਰ ਆਰਮੀ ਜੁਆਇਨ ਕਰਦੇ ਆ, ਕਿਹੜਾ ਪਾਸ ਹੁੰਦਾ, ਕਿਹੜਾ ਨਹੀਂ। ਆਰਓ ਆਫਿਸ। ਇਹ ਚੀਜ਼ ਉਹ ਹੈਗੀ ਜਿਹੜੀਆਂ ਕਿ ਪਾਕਿਸਤਾਨੀ ਟੈਂਕ ਹੈਗਾ ਜੋ ਜਦੋਂ ਜੰਗ ਹੋਈ ਸੀ ਨਾ 1962 ਵਿੱਚ, 1965 ਵਿੱਚ, ਉਦੋਂ ਦਾ ਇਹ ਟੈਂਕ ਫੜਿਆ। ਅੰਦਰ ਹੀ ਪਲਾਂਟ ਲੱਗੇ ਆ ਕੰਕਰੀਟ ਦੇ, ਸਰਕਾਰੀ ਪਲਾਂਟ ਆਰਮੀ ਵੱਲੋਂ ਅੰਦਰ ਹੀ ਲਾਇਆ ਗਿਆ ਵਾ।
ਕਿਸੇ ਪੁੱਛੂੰਗਾ ਕਿ ਵੀਰ ਭਰਾ ਪੰਜਾਬੀ ਨੂੰ, ਕਿਉਂਕਿ ਭਈਏ ਨੂੰ ਤੇ ਕਹਾਉਣ ਦਾ ਫਾਇਦਾ ਕੋਈ ਨਹੀਂ ਹੈਗਾ, ਕਿਉਂਕਿ ਭਈਆਂ ਦੀ ਤੇ ਆਕੜ ਬਹੁਤ ਜ਼ਿਆਦਾ ਹੋ ਗਈ ਪੰਜਾਬ ਦੇ ਵਿੱਚ। ਇਹਨਾਂ ਨੂੰ ਕਹਾਓਗੇ ਸਿੱਧੇ ਮੂੰਹੋਂ ਤੇ ਬੋਲਣਗੇ ਪੁੱਠੇ ਮੂੰਹੋਂ, ਯਾਨੀ ਕਿ ਪੰਜਾਬੀ ਨੂੰ ਸਮਝਦੇ ਕੱਖ ਨਹੀਂ ਹੈ। ਇੰਨੀ ਇਹਨਾਂ ਦੀ ਨਾ ਆਕੜ ਵਾ। ਨਾਨਕ ਸ਼ਾਹੀ ਟਾਇਲ ਦੀ ਅੱਗੇ ਵੀ ਗੱਲ ਕੀਤੀ ਮੈਂ, ਤੇ ਨਾਨਕ ਸ਼ਾਹੀ ਟਾਇਲ ਦਾ ਖਾਲਸਾ ਕਾਲਜ ਦਾ ਗੇਟ ਆ, ਜਿਹੜਾ ਕਿ ਮਾਹਲਾਂ ਵਾਲੇ ਸਾਈਡ ਤੇ ਆਉਂਦਾ ਵਾ, ਖਾਲਸਾ ਕਾਲਜ ਅੰਮ੍ਰਿਤਸਰ। ਦੇਖੋ ਕਿੱਡੀ ਸੋਹਣੀ ਟਾਇਲ ਲੱਗੀ ਉੱਪਰ। ਤੇ ਵੀਰੋ ਬੇਨਤੀ ਕਿ ਯਾਰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਗੱਡੀ ਚਲਾਉਂਦੇ ਚਲਾਉਂਦੇ ਇਦਾਂ ਹੀ ਵੀਡੀਓ ਬਣਾਈ ਦੀ ਆ। ਇਹ ਸਰਦਾਈ ਵਾਲੇ ਬਾਬਾ ਜੀ ਹੈਗੇ ਆ। ਇਹਨਾਂ ਕੋਲ ਮੈਂ ਅੱਗੇ ਵੀ ਇੱਕ ਦੋ ਵਾਰੀ ਸਰਦਾਈ ਪੀਤੀ, ਸਰਦਾਈ ਬੜੇ ਪਿਆਰ ਦੀ ਬਣਾਉਂਦੇ ਆ। ਤੇ ਦੁਕਾਨ ਦਾ ਨਾਂ ਹੈਗਾ ਜੋ ਵਾਹਿਗੁਰੂ ਜੀ ਸਰਦਾਈ, ਸ਼ੂਗਰ ਫ੍ਰੀ ਕਾਜੂ ਬਦਾਮਾਂ ਵਾਲੀ ਸਰਦਾਈ। ਇਹਨਾਂ ਕੋਲ ਆਓ ਮੇਰਾ ਵੀਰ, ਸਰਦਾਈ ਪੀਓ, ਸਰਦਾਈ ਬੜੇ ਕਮਾਲ ਦੀ ਬਣਾਉਂਦੇ ਆ। ਬੜੀ ਮਾਲਕ ਦੀ ਕਿਰਪਾ ਵਾ, ਸੱਚੇ ਪਾਤਸ਼ਾਹ ਵਾਹਿਗੁਰੂ ਦੀ, ਤੇ ਜਿਨ੍ਹਾਂ ਦੇ ਵੀ ਬੱਚੇ ਭਰਤੀ ਹੁੰਦੇ ਆ, ਨੌਕਰੀਆਂ ਕਰਦੇ ਆ। ਇਹ ਅਕੈਡਮੀ ਸੈਂਟਰ ਹੈਗਾ ਆਪਣਾ। ਇਸ ਰੋਡ ਤੇ ਘੱਟ ਤੋਂ ਘੱਟ ਵੀ ਮੇਰੇ ਖਿਆਲ ਨਾਲ 8 ਜਾਂ 10 ਵਰਕਸ਼ਾਪ ਹੋਣੀ ਆ, ਘੱਟ ਤੋਂ ਘੱਟ ਵੀ। ਤੇ ਅਗਲੇ ਬੰਨਿਓਂ ਫਿਰ ਛਾਉਣੀਆਂ ਹੀ ਚਾਲੂ ਹੋ ਜਾਂਦੀਆਂ ਦੁਬਾਰਾ। ਦੇਖੋ। ਅਸਲ 'ਚ ਮੇਰਾ ਮਨ ਖੁਸ਼ ਹੁੰਦਾ ਵਾ ਆਹ ਚੀਜ਼ ਵੇਖ ਕੇ, ਜਿਹੜੀ ਕਿ ਪੰਜਾਬ 'ਚ ਖਾਸ ਕਰਕੇ ਆ ਅੰਮ੍ਰਿਤਸਰ ਦੇ ਵਿੱਚ, ਇਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ, ਇਹ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੀ ਮਿਲਣੀ ਆ।
ਓ ਵਾਹਿਗੁਰੂ ਜੀ, ਕੀ ਹਾਲ ਆ? ਇਹ ਆਪਣੇ ਸੰਤ ਬੈਠੇ ਆ ਤੇ ਇਹ ਇਹਨਾਂ ਦਾ ਹੈਗਾ ਵਾ ਬੋਰਡ। ਚੰਗੀ ਤਰ੍ਹਾਂ ਪੜ੍ਹ ਲਓ, ਖਾਲਸਾ ਜੀ ਸ਼ੁੱਧ ਸਰਦਾਈ। ਤੇ ਬਾਬਾ ਜੀ ਤੇ ਮੇਰੇ ਖਿਆਲ ਨਾਲ ਥੱਕੇ ਜੇ। ਨਹੀਂ, ਨਹੀਂ, ਮਿਹਰਬਾਨੀ।
ਅੱਛਾ, ਬਾਬਾ ਜੀ ਫੋਟੋ ਲਾਉਂਦੇ?
ਨਹੀਂ, ਮੈਂ ਤੁਹਾਡੀ ਨਾ ਵੀਡੀਓ ਬਣਾਉਣ ਡਿਆ ਵਾਂ। 50 ਰੁਪਏ ਦਾ ਬਾਬਾ ਜੀ ਨੇ ਗਲਾਸ ਕਿਹਾ ਵਾ ਸਰਦਾਈ ਦਾ, ਇੰਨਾ ਖਰਚਾ ਲਾ ਕੇ, ਪਰ ਇਹ 10 ਰੁਪਏ ਦੀ ਐਪੀ ਪੀਣ ਵਾਲਾ ਬੰਦਾ ਹੈਗਾ ਵਾ, ਕਿੱਥੋਂ ਗਲਾਸ ਲਏਗਾ ਇਹ? ਬਾਬਾ ਜੀ, 50 ਰੁਪਏ ਦਾ ਨਾਂ ਸੁਣ ਕੇ ਪਰੇਸ਼ਾਨ ਹੋ ਗਿਆ। ਖਰਚਾ ਨਹੀਂ ਦੱਸਿਆ ਵੀ ਖਰਚਾ ਕਿੰਨਾ ਆਉਂਦਾ ਤੇ। ਘੇਰਾ ਗਿਆ। ਸਰਦਾਰ ਜੀ, ਇੱਕ ਵਾਰੀ ਸਰਦਾਈ ਪੀ ਕੇ ਤੇ ਵੇਖੋ। ਪੀਓਗੇ ਕਿ ਯਾਦ ਕਰੋਗੇ? ਇਹ ਆਪਣੇ ਸਰਦਾਰ ਸਾਹਿਬ। ਉਹ ਲਾਲਾ ਜੀ, ਕੀ ਹਾਲ ਆ? ਚੜ੍ਹਦੀ ਕਲਾ, ਮਹਾਰਾਜ ਰੱਖੇ ਮਹਾਰਾਜ ਪਾਤਸ਼ਾਹ। ਗੁਰੂ ਰਾਮਦਾਸ ਜੀ।
ਗੁਰੂ ਪਾਤਸ਼ਾਹ ਦੀਆਂ ਰਹਿਮਤਾਂ।
ਬਿਲਕੁਲ ਜੀ, ਬਿਲਕੁਲ। ਹੋਰ ਕਾਰੋਬਾਰ ਦਾ ਸੁਣਾਓ?
ਸਭ ਚੜ੍ਹਦੀ ਕਲਾ, ਬਾਪੂ ਖੰਡੇ ਵਾਲੇ ਦੀ ਕਿਰਪਾ।
ਕਿਰਪਾ ਹੀ ਚਾਹੀਦੀ ਮਹਾਰਾਜ।
ਬਾਬਾ ਦੀਪ ਸਿੰਘ ਦੀ।
ਬਾਬਾ ਜੀ, ਸਰਦਾਰ ਜੀ, ਹੁਣ ਦੱਸੋ ਜੀ, ਪਾਉਂਦੇ ਕੀ ਤੁਸੀਂ? ਹਾਂਜੀ। ਇਹ 'ਚ ਕੀ ਪਾਉਂਦੇ ਜੋ?
ਇਹਦੇ ਵਿੱਚ ਬਦਾਮ।
ਹਾਂਜੀ।
ਹਰੀ ਇਲਾਚੀ, ਕਾਲੀ ਮਿਰਚ।
ਠੀਕ ਹੈ।
ਸੌਂਫ ਤੇ ਮਗਜ਼।
ਠੀਕ ਹੈ, ਦੱਸਿਓ, ਦੱਸਿਓ।
ਤੇ ਕਾਜੂ। ਅੱਛਾ ਜੀ। ਇਹ ਵੈਰਾਈਟੀਆਂ ਤੇ ਗੁਲਾਬ ਦੇ ਫੁੱਲ।
ਗੁਲਾਬ।
ਖਸਖਾਸ। ਇਹ ਵੈਰਾਈਟੀਆਂ ਪੈਂਦੀਆਂ ਵਿੱਚ।
ਜਿਹੜੀ ਚੀਜ਼ ਮੇਨ ਹੈ, ਉਹਦਾ ਵੀ ਨਾਂ ਨਹੀਂ ਲਿਆ ਮਗਰੋਂ ਥੋੜ੍ਹੀ। ਜਿਹੜੀ ਚੀਜ਼ ਮੇਨ ਹੈ ਖਸਖਾਸ, ਉਹਦਾ ਨਾਂ ਹੀ ਮਗਰੋਂ ਲਿਆ।
ਲਿਆ ਵੈਸੇ ਖਸਖਾਸ ਦਾ ਨਾਂ।
ਨਹੀਂ, ਖਸਖਾਸ ਦਾ ਨਾਂ ਲਿਆ ਵਾ। ਹਾਂਜੀ। ਤੁਹਾਡੇ ਕੋਲ ਸੁਣਿਆ।
ਬਾਅਦ ਚ ਲਿਆ ਨਾ।
ਹਾਂਜੀ, ਖਸਖਾਸ ਦਾ ਨਾਂ।
ਨਹੀਂ, ਬਿਨਾਂ ਖਸਖਾਸ ਚੀਜ਼ ਨਹੀਂ ਬਣਦੀ ਨਾ।
ਹਾਂਜੀ, ਇਹ ਵਸਤੂ ਪਾਓਗੇ ਫੇਰ ਹੀ ਚੜ੍ਹਦੀ ਕਲਾ ਹੁੰਦੀ ਹੈ।
ਠੀਕ ਆ ਵਾਹਿਗੁਰੂ ਜੀ। ਇਹ ਹੀ ਵਾਹਿਗੁਰੂ ਜੀ ਆਪਣੇ ਸਰਦਾਈ ਵਾਲੇ, ਜਿਨ੍ਹਾਂ ਨੇ ਸਰਦਾਈ ਦੀ, ਚਲੋ ਭਾਵੇਂ ਛੋਟੀ ਦੁਕਾਨ ਆ, ਕੋਈ ਵੱਡੀ ਆ, ਇਹ ਤੇ ਮਾਲਕ ਦੀ ਕਿਰਪਾ ਵਾ, ਉਹਦੇ ਰੰਗ ਹੈਗੇ ਆ।
ਕਿ ਕਿਸੇ ਕੋਲ ਵੱਡਾ ਬਿਜ਼ਨਸ ਵਾ, ਕਿਸੇ ਕੋਲ ਛੋਟਾ ਬਿਜ਼ਨਸ ਵਾ, ਪਰ ਉਹ ਮਾਲਕ ਦੇ ਰੰਗ ਹੈਗੇ ਵੀ ਉਹ ਰੋਟੀ ਪਾਣੀ ਕਮਾਈ ਜਾਂਦੇ। ਨਸ਼ਾ ਪੱਤਾ ਵੇਚਣ ਨੂੰ, ਧੋਖਾਧੜੀ ਕਰਨ ਨੂੰ, ਮਿਹਨਤ ਜਿਹੜੀ ਹੈ ਉਹ ਸਭ ਨਾਲੋਂ ਵਧੀਆ। ਕੰਮ ਛੋਟਾ ਜਾਂ ਵੱਡਾ, ਉਹਨੂੰ ਛੋਟਾ ਵੱਡਾ ਨਹੀਂ ਕਿਹਾ ਜਾਂਦਾ, ਉਹਦੀ ਮਿਹਨਤ ਦਾ ਜਿਹੜਾ ਫਲ ਹੁੰਦਾ ਉਹ ਵਾਹਿਗੁਰੂ ਜ਼ਰੂਰ ਦਿੰਦਾ ਵਾ। ਗੁਰੂ ਰਾਮਦਾਸ ਜੀ ਫਲ ਜ਼ਰੂਰ ਦਿੰਦੇ ਨੇ। ਇੱਕ ਵੀਰ ਮੇਰਾ ਅੱਗੇ ਬੈਠਾ, ਉਹਦੇ ਨਾਲ ਗੱਲ ਕਰਦਾ ਭਲਾ ਕੀ ਆਂਦਾ ਉਹ। ਚੱਲਦੇ ਹਾਂ ਉਹਦੇ ਕੋਲ, ਉਹ ਸਾਹਮਣੇ ਬੈਠਾ। ਤੇ ਵਾਹਿਗੁਰੂ ਜੀ ਆਪਣਾ ਵੀਰ, ਕਿੱਦਾਂ ਦਾ ਵੀਰੇ ਕਾਰੋਬਾਰ?
ਕੰਮ ਭਾਈ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਜੋ ਕੰਮਾਂ ਦੇ ਵਿੱਚ ਪਏ ਆ। ਰੇਹੜੀ ਲਾਈ ਦੀ ਜੋ ਤੇ ਕੋਈ ਚਾਹ ਪਾਣੀ ਦਾ ਜ਼ਿਆਦਾ ਗੁਜ਼ਾਰਾ।
ਗੁਜ਼ਾਰਾ ਹੋ ਜਾਂਦਾ, ਰੋਟੀ ਪਾਣੀ ਮਿਲ ਜਾਂਦਾ ਵਧੀਆ। ਇਹ ਭਰਾ ਆਪਣਾ, ਮੈਂ ਅੱਗੇ ਵੀ ਕਿਹਾ ਸੀ ਵੀ ਕੰਮ ਛੋਟਾ ਜਾਂ ਵੱਡਾ, ਇਹ ਤੇ ਬੰਦੇ ਦੀ ਆਪਣੀ ਨੀਤ ਹੁੰਦੀ ਆ ਕੰਮ ਕਰਨ ਵਾਲੇ ਦੀ। ਕਰੋ ਤੁਸੀਂ ਗੱਲ ਕਰੋ। ਤੇ ਵੀਰ ਦੇ ਕੋਲ ਆਓ ਤੇ ਇਹਨਾਂ ਦਾ ਸਮਾਨ ਦੀ ਕੁਆਲਿਟੀ, ਸਮਾਨ ਬੜਾ ਸਾਫ਼ ਸੁਥਰਾ ਸਮਾਨ ਵਾ।
ਰੇਟ ਵੀ ਜਾਇਜ਼ ਹੀ ਰੱਖੀ ਦਾ।
ਰੇਟ ਕੀ ਵੀਰੇ, ਕੇਲੇ ਦਾ ਰੇਟ ਕੀ ਓ?
ਕੇਲਾ ਵੀਰ ਜੀ 50 ਰੁਪਏ ਵੇਚੀ ਜਾਂਦੇ, 60 ਵੇਚੀ।
60 ਵੀ ਵੇਚੀ ਜਾਂਦੇ। ਸੇਬ ਅੰਬ ਦਾ?
ਅੰਬ 50 ਰੁਪਏ, 100 ਦਾ 2.5 ਕਿਲੋ ਪਾ ਦੇ।
ਹਾਂਜੀ, ਹਾਂਜੀ, ਠੀਕ ਹੈ। ਚਲੋ ਠੀਕ ਹੈ ਸਰਦਾਰ ਜੀ, ਗੁਰੂ ਰਾਮਦਾਸ ਤੁਹਾਡੇ ਤੇ ਕਿਰਪਾ ਕਰੇ। ਤੇ ਇਹ ਵੀਰ ਹੀ ਆਪਣਾ ਵੀਰੋ, ਤੇ ਕਿਰਪਾ ਕਰਿਓ, ਸਮਾਨ ਖੜਿਆ ਕਰੋ ਵੀਰ ਕੋਲ।